ਦੇਖੋ ਸਾਹਿਬ, ਇਹ ਵੀਡੀਓ ਤੁਹਾਨੂੰ ਬੜਾ ਹੈਰਾਨ ਕਰੂਗੀ। ਪਿਛਲੀ ਵੀਡੀਓ ਮੈਂ ਇਸੇ ਸਿਲਸਿਲੇ 'ਚ ਬਣਾ ਕੇ ਹਟਿਆ ਕਿ ਬੱਚਿਆਂ ਨੂੰ ਫੋਨ ਨਾ ਦਿਓ, ਉਹਨਾਂ ਨੂੰ ਕੁਛ ਨਹੀਂ ਪਤਾ ਗਾ। ਔਰ ਜਿਹੜੇ ਬੱਚੇ ਟਿਕਟੋਕ ਜਾਂ ਕੋਈ ਇਹੋ ਜਿਹੀ ਸੋਸ਼ਲ ਮੀਡੀਆ ਜਿੱਥੇ ਲਾਈਵ ਹੋ ਕੇ ਕੋਈ ਸਟਾਰ ਵਗੈਰਾ ਜਾਂ ਕੁਛ ਮੈਚ ਮੂਚ ਲੱਗਦੇ ਆ, ਇਹਨਾਂ ਦਾ ਕੁਛ ਹੁੰਦਾ ਗਾ ਚੱਕਰ, ਤਾਂ ਬੱਚੇ ਇੱਕ ਦੂਜੇ ਨੂੰ ਕੋਈ ਪਨਿਸ਼ਮੈਂਟ ਕਹਿ ਲਓ, ਕੋਈ ਡੇਅਰ ਕਹਿ ਲਓ, ਕੋਈ ਕਹਿ ਦਿੰਦੇ ਆ ਵੀ ਚੈਲੰਜ ਕਰਦੇ ਆ, ਤਾਂ ਕਿ ਬੱਚੇ ਨੇ ਚੈਲੰਜ ਐਕਸੈਪਟ ਕੀਤਾ। ਬੱਚਾ ਨਹੀਂ ਸੀਗਾ, ਕਾਫੀ ਯੰਗ ਸੀਗਾ, 12-13 ਸਾਲ। ਔਰ ਉਹਨੇ ਉਹਨੂੰ ਕਿਹਾ ਵੀ ਤਿੰਨ ਮੈਗੀ ਦੇ ਪੈਕਟ ਖਾਣੇ ਆ ਸੁੱਕੇ, ਅਣਬਣੀ, ਕੀ ਕਹਿੰਦੇ ਆ ਵੀ ਉਹਨੂੰ ਉਬਾਲਣਾ ਨਹੀਂ ਗਾ, ਕੱਢ ਕੇ ਉਹਨੂੰ ਬਸ ਤੋੜ ਤੋੜ ਕੇ ਖਾ ਜਾਣਾ ਗਾ। ਠੀਕ ਹੈ ਜੀ। ਤੇ ਉਹ ਬੱਚੇ ਨੇ ਇੰਟਰਨੈਟ 'ਤੇ ਸਾਰਿਆਂ ਦੇ ਸਾਹਮਣੇ ਉਹਨੂੰ ਪਟਕ ਪਟਕ ਪਟਕ, ਹੁਣ ਉਹ ਵੀਡੀਓ ਰਿਮੂਵ ਕਰ ਦਿੱਤੀ ਹੈ, ਖਾ ਗਿਆ ਉਹ, ਖਾ ਗਿਆ, ਖਾ ਗਿਆ, ਖਾ ਗਿਆ। ਜਦੋਂ ਉਹਦੇ ਲਿਵਰ ਦੇ ਵਿੱਚ ਉਹ ਗਈ, ਉਹ ਫੁੱਲਣਾ ਸ਼ੁਰੂ ਹੋ ਗਿਆ ਸਾਰਾ ਕੁਛ। ਹੁਣ ਜਦੋਂ ਉਹ ਫੁੱਲਣਾ ਸੀਗਾ, ਹੁਣ ਇੱਕ ਪੈਕਟ ਇਨਫ ਆ ਐਡੇ ਕੁ ਬੱਚੇ ਲਈ, ਚਲੋ ਮੈਕਸੀਮਮ ਦੋ ਤਿੰਨ ਪੈਕਟ ਉਬਲੇ ਹੋਏ ਤਾਂ ਲੰਘਦੇ ਨਹੀਂ ਉਹਨੇ। ਉਹ ਜਦੋਂ ਅੰਦਰ ਜਾ ਕੇ ਉਹਦੇ ਫੁੱਲ ਗਏ, ਉਹ ਜਿਹੜੀ ਲਿਵਰ ਤੋਂ ਜਿਹੜਾ ਖਾਣਾ ਖਾਣ ਵਾਲੀ ਪਾਈਪ ਥੱਲੇ ਨੂੰ ਜਾਂਦੀ, ਉਹਦੇ ਉਹ ਫਸ ਗਏ ਉਹ। ਹੁਣ ਇੰਨੀ ਜਲਦੀ ਉਹ ਫੁੱਲੇ, ਕਿਉਂਕਿ ਉਹ ਜਦੋਂ ਬਾਅਦ 'ਚ ਉਹਨੂੰ ਇੱਕਦਮ ਲੱਗਿਆ ਵੀ ਮੇਰੇ ਪੇਟ ਦਰਦ ਬਹੁਤ ਜ਼ਬਰਦਸਤ ਹੋਣ ਲੱਗ ਗਿਆ। ਲਾਈਵ ਲੂਈਵ ਤਾਂ ਫਿਰ ਛੁੱਟ ਗਿਆ ਉਹਦੇ ਹੱਥੋਂ। ਉਹ ਖੰਘੇ, ਥੋੜ੍ਹੇ ਬਹੁਤ ਬਾਹਰ ਵੀ ਨਿਕਲੇ, ਪਰ ਉਹ ਸਾਰਾ ਕੁਛ ਇੰਨਾ ਸਡਨਲੀ ਹੋਇਆ, ਇੰਨਾ ਅਚਾਨਕ ਹੋਇਆ ਕਿ ਉਹ ਇੰਨਾ ਜ਼ਿਆਦਾ ਫੁੱਲ ਗਿਆ ਕਿ ਉਹ ਕੋਈ ਵੀ ਪ੍ਰੈਸ਼ਰ ਉਹਨੂੰ ਬਾਹਰ ਨਹੀਂ ਕੱਢ ਸਕਿਆ ਔਰ ਉਹ ਬੱਚਾ ਉੱਥੇ ਮਰ ਗਿਆ। ਕਿਸ ਵਜ੍ਹਾ ਨਾਲ ਮਰਿਆ ਉਹ? ਇੰਟਰਨੈਟ 'ਤੇ ਇੱਕ ਚੈਲੰਜ ਦੇ ਨਾਲ, ਇੱਕ ਬੇਵਕੂਫ ਹਰਕਤ ਦੇ ਨਾਲ। ਬੱਚਿਆਂ ਨੂੰ ਇਹ ਵੀਡੀਓ ਦਿਖਾਓ, ਉਹਨਾਂ ਨੂੰ ਭੇਜੋ ਕਿ ਕੋਈ ਵੀ ਬੇਵਕੂਫੀਆਂ, ਕੋਈ ਵੀ ਇਹੋ ਜਿਹੀ ਹਰਕਤ, ਕੋਈ ਵੀ ਇਹੋ ਜਿਹਾ ਕੋਈ ਕਰੀ ਜਾਂਦਾ ਗਾ, ਲੋਕ ਪੈਸੇ ਕਮਾਉਣ ਦੀ ਖਾਤਰ ਕੀ ਹੀ ਕਹਿਣਾ ਗਾ, ਕੁਛ ਵੀ ਖਾਣਗੇ, ਗੰਦ ਵੀ ਖਾਣਗੇ, ਉਹ ਭਾਵੇਂ ਨਕਲੀ ਹੋਵੇ, ਭਾਵੇਂ ਅਸਲੀ ਹੋਵੇ, ਘਟੀਆ ਤੋਂ ਘਟੀਆ ਹਰਕਤ ਵੀ ਹੋਊਗੀ ਉਹਦੇ ਵਿੱਚ, ਔਰ ਜੋ ਤੁਹਾਡੇ ਲਈ ਤਾਂ ਬਿਲਕੁਲ ਵੀ ਨਹੀਂ ਹੈ। ਤੁਹਾਡਾ ਮਾਂ ਪਿਓ ਤੁਹਾਡੇ ਲਈ ਹੈਗਾ ਨਾ, ਤੁਹਾਨੂੰ ਖਾਣਾ ਮਿਲ ਰਿਹਾ, ਤੁਹਾਨੂੰ ਕੱਪੜੇ ਮਿਲ ਰਹੇ ਆ, ਔਰ ਇਹੋ ਜਿਹੀਆਂ ਹਰਕਤਾਂ ਕਰਨ ਦੀ ਕੀ ਲੋੜ ਆ, ਕਿਸ ਲਈ? ਉਹ ਮਾਂ ਪਿਓ ਦਾ ਫਰਜ਼ ਬਣਦਾ ਬੱਚਿਆਂ ਨੂੰ ਸਮਝਾਓ, ਤੁਸੀਂ ਮਹੱਤਵਪੂਰਨ ਕਿਸ ਕੋਲੇ ਬਣਨਾ ਗਾ। ਇਹ ਇੱਛਾ ਬਹੁਤ ਖਤਰਨਾਕ ਆ, ਜਿਹੜੀ ਪ੍ਰਸ਼ੰਸਾ ਦੀ ਇੱਛਾ, ਵੀ ਮੇਰੀ ਪ੍ਰਸ਼ੰਸਾ ਹੋਵੇ, ਮੇਰੀ ਤਾਰੀਫ ਹੋਵੇ, ਸਭ ਤੋਂ ਖਤਰਨਾਕ ਇੱਛਾ ਹੈ ਇਹ। ਇਹ ਇਨਸਾਨ ਤੋਂ ਕੁਛ ਵੀ ਕਰਵਾ ਦਿੰਦੀ ਆ।
ਇਹ ਬੱਚਿਆਂ ਨੂੰ ਦੱਸਿਓ, ਦਿਖਾਇਓ ਕਿ ਕਦੇ ਵੀ ਕੋਈ ਵੀ ਇੰਟਰਨੈਟ ਦਾ ਚੈਲੰਜ ਐਕਸੈਪਟ ਕਰਨ ਤੋਂ ਪਹਿਲਾਂ ਸੋਚੋ, ਗੂਗਲ ਕਰਨਾ ਸਿੱਖੋ, ਕੁਛ ਵੀ ਸਰਚ ਕਰ ਲਿਆ ਕਰੋ ਕੁਛ ਵੀ ਹਰਕਤ ਕਰਨ ਤੋਂ ਪਹਿਲਾਂ ਵੀ ਇਹ ਚੀਜ਼ ਦਾ ਅੰਜਾਮ ਕੀ ਹੋਊਗਾ। ਔਰ ਦੇਸ ਦੋਸਤੋ ਦੋਸਤੋ ਵਾਲੀਆਂ ਕੋਈ ਉਹੋ ਜਿਹੀਆਂ ਵੀਡੀਓ ਨਾ ਦੇਖਣ ਲੱਗ ਜਾਓ, ਰਿਸਰਚ ਕਰਨ ਦਾ ਵੀ ਇੱਕ ਤਰੀਕਾ ਹੁੰਦਾ ਗਾ। ਠੀਕ ਹੈ ਜੀ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।